ਚੱਲ ਪਿਆ ਬਾਈ। ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਸੁੱਖ ਜਗਰਾਉਂ। ਸੋ ਬਾਈ ਲਾਈਵ ਚੱਲ ਪਿਆ ਮੇਰਾ।
ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਮੋਰਚੇ ਉੱਤੇ ਖੜੇ ਆ।
ਮੋਰਚੇ ਦੇ ਉੱਤੇ ਖੜਿਆ ਹਾਂ, ਉੱਤੇ ਆਪਾਂ ਹੁਣ ਐ ਦੇਖਿਓ ਚੱਲ ਪਿਆ, ਕਿਉਂਕਿ ਬੰਦਾ ਕੋਈ ਸ਼ੋਅ ਨਹੀਂ ਹੋਇਆ।
ਮੋਰਚਾ ਮੋਰਚੇ ਉੱਤੇ ਖੜੇ ਆ। ਉਹ ਮੈਂ ਦੇਖ ਰਿਹਾ ਬੰਦਾ ਕੋਈ ਸ਼ੋਅ ਨਹੀਂ।
ਹਾਂ, ਦੇਖਿਓ ਮਾੜਾ ਆਪਦੇ ਪੇਜ ਤੇ। ਆ ਗਏ, ਆ ਗਏ, ਆ ਗਿਆ, ਚੱਲ ਪਿਆ। ਲਓ ਜੀ, ਆਜੋ ਤੁਹਾਨੂੰ ਮੈਂ ਦੂਜੇ ਕੈਮਰੇ ਨਾਲ ਹੁਣ ਉੱਪਰੋਂ ਦਿਖਾਉਣਾ ਸੀਨ। ਬਾਈ ਉਹ ਬਾਈ ਜੀ ਖੜੇ ਆ ਉੱਥੇ ਬੈਠੇ ਆ। ਵੀਰੇ ਦੋ ਮਿੰਟ ਹੀ ਖੜਨਾ ਹੈ ਉਹਨੇ, ਔਰ ਕੁਛ ਨਹੀਂ ਹੈ। ਉਹ ਲਓ ਮੋਰਚਾ ਤੁਹਾਨੂੰ ਦਿਖਾਉਂਦੇ ਅੱਜ ਹਵਾਈ ਸ਼ਾਟ। ਚੱਕੋ ਪੰਜਾਬੀਓ, ਕਰ ਦੋ ਸ਼ੇਅਰ।
ਪਹਿਲਾਂ ਮੈਂ ਕਰਦਾ ਜੀ ਸ਼ੋਅ ਯਾਰ।
ਲਓ ਜੀ, ਆਹ ਦੇਖੋ ਕੰਪੈਨ ਆ ਗਈ। ਤੁਸੀਂ ਕਹਿੰਦੇ ਕੰਪੈਨ ਨਹੀਂ ਦਿਖਾਈ ਸੁੱਖ ਨੇ। ਚੱਕੋ ਵੇਖੋ ਕੰਪੈਨ ਦੇਖੋ। ਲਓ ਜੀ ਮਿੱਤਰੋ, ਕਰ ਦੋ ਦੱਬ ਕੇ ਸ਼ੇਅਰ। ਆਹ ਦੇਖੋ ਡੀ ਵਾਈ ਐਫ ਆਈ ਵਾਲੇ ਹਨਾ, ਆਹ ਮੇਨ ਸਟੇਜ। ਇਹ ਤੋਂ ਬਾਅਦ ਉਹ ਉੱਥੇ ਜਾ ਕੇ ਮੈਂ ਬਾਈ ਦਿਖਾਉਣਾ ਬਾਈ, ਜਿਹੜੇ ਬੰਦੇ ਉੱਥੇ ਬੈਠੇ ਉੱਥੇ ਜਾਣਾ ਆਪਾਂ। ਲਓ ਜੀ, ਸੌ ਬੰਦਾ ਹੋ ਗਿਆ, ਸ਼ੇਅਰ ਕਰ ਦਿਓ। ਦੇਖੋ ਉੱਪਰਲੇ ਨਜ਼ਾਰੇ ਆ ਇਹ, ਇਹ ਤੁਹਾਨੂੰ ਕਿਤੇ ਹੀ ਮਿਲਣੇ ਆ, ਇਹ ਜਗਰਾਵਾਂ ਵਾਲੀ ਦਿਖਾਊ। ਚੱਲ ਪਿਆ ਹਾਥ ਮੇ ਚੱਲ ਪਿਆ, ਕਰ ਦੋ ਸ਼ੇਅਰ ਵੱਧ ਤੋਂ ਵੱਧ, ਹਜ਼ਾਰ ਬੰਦਾ।